ਸਤਿ ਸ਼੍ਰੀ ਅਕਾਲ ਦੋਸਤੋ, ਪੈਂਤੀ ਬਿਊਟੀ ਸੀਕ੍ਰੇਟਸ, ਰੂਪ ਨੂਰ ਅਤੇ ਨਿਖਾਰ ਦਾ ਖਜ਼ਾਨਾ, ਸ਼ਾਹੀ ਘਰੇਲੂ ਨੁਸਖੇ ਚਿਕਨ ਵਿੱਚੋਂ। ਰੂਪ ਨੂਰ ਅਤੇ ਨਿਖਾਰ ਹਰ ਔਰਤ ਦਾ ਖਾਬ ਹੁੰਦਾ ਹੈ, ਲੇਕਿਨ ਬਾਹਰ ਦੇ ਮਹਿੰਗੇ ਪ੍ਰੋਡਕਟ, ਕੈਮੀਕਲ ਅਤੇ ਝੂਠੇ ਦਾਅਵੇ ਸਾਨੂੰ ਧੋਖਾ ਦਿੰਦੇ ਹਨ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਪੈਂਤੀ ਸ਼ਾਹੀ ਬਿਊਟੀ ਸੀਕ੍ਰੇਟਸ ਜੋ ਤੁਹਾਡੀ ਰਸੋਈ ਵਿੱਚੋਂ ਨਿਕਲ ਕੇ ਤੁਹਾਡੇ ਚਿਹਰੇ ਦੀ ਚਮਕ, ਵਾਲਾਂ ਵਿੱਚ ਜਾਨ ਅਤੇ ਸਰੀਰ ਵਿੱਚ ਮੌਜੂਦ ਭਰ ਦਿੰਦੇ ਹਨ। ਇਹ ਨੁਸਖੇ ਹਜ਼ਾਰਾਂ ਸਾਲਾਂ ਤੋਂ ਪੁਰਾਣੇ ਨਾਨਾ ਨਾਨੀ, ਦਾਦਾ ਦਾਦੀ ਅਤੇ ਹਕੀਮਾਂ ਦੇ ਖਜ਼ਾਨੇ ਵਿੱਚੋਂ, ਜਿਸ ਦੇ ਨਾਲ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ, ਨਾ ਹੀ ਕੋਈ ਖਰਚਾ ਹੁੰਦਾ। ਇੱਕ ਤੋਂ ਪੰਜ ਤੱਕ ਦੁੱਧ ਤੇ ਮਲਾਈ ਦੇ ਨਾਲ ਨਿਖਾਰ। ਨੰਬਰ ਇੱਕ, ਕੱਚਾ ਦੁੱਧ। ਕੱਚਾ ਗਾਂ ਦਾ ਦੁੱਧ ਚਿਹਰੇ ਤੇ ਰੂੰ ਦੇ ਨਾਲ ਲਗਾਓ। ਇਹ ਚਿਹਰੇ ਨੂੰ ਡੀਪ ਕਲੀਨ ਕਰਦਾ ਹੈ, ਟੈਨਿੰਗ ਹਟਾਉਂਦਾ ਹੈ, ਨਮੀ ਪ੍ਰਦਾਨ ਕਰਦਾ ਹੈ। ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਮਿੰਟ ਲਗਾਓ, ਫਿਰ ਚਿਹਰੇ ਨੂੰ ਧੋ ਲਵੋ ਜੀ। ਨੰਬਰ ਦੋ, ਮਲਾਈ ਅਤੇ ਹਲਦੀ। ਇੱਕ ਚਮਚ ਮਲਾਈ, ਇੱਕ ਚੁਟਕੀ ਹਲਦੀ ਮਿਕਸ ਕਰਕੇ ਚਿਹਰੇ ਤੇ ਲਗਾਓ। ਸਕਿਨ ਤੇ ਚਮਕ ਆਉਂਦੀ ਹੈ, ਦਾਗ ਧੱਬੇ ਦੂਰ ਕਰਦਾ ਹੈ, ਸਕਿਨ ਟਾਈਟ ਕਰਦਾ ਹੈ। ਹਫ਼ਤੇ ਵਿੱਚ ਦੋ ਵਾਰ ਜ਼ਰੂਰ ਲਗਾਓ ਜੀ। ਨੰਬਰ ਤਿੰਨ, ਦੁੱਧ ਅਤੇ ਵੇਸਣ। ਇੱਕ ਚਮਚ ਵੇਸਣ ਵਿੱਚ ਥੋੜ੍ਹਾ ਜਿਹਾ ਦੁੱਧ ਮਿਕਸ ਕਰਕੇ ਪੇਸਟ ਬਣਾ ਲਓ। ਡੈੱਡ ਸਕਿਨ ਹਟਾਉਂਦਾ ਹੈ, ਰੰਗ ਸਾਫ਼ ਕਰਦਾ ਹੈ, ਔਲੀ ਸਕਿਨ ਦੇ ਲਈ ਵਰਦਾਨ ਹੈ। ਇਸ ਨੂੰ ਸਕਰਬ ਦੀ ਤਰ੍ਹਾਂ ਦੋ ਮਿੰਟ ਰਗੜੋ, ਫਿਰ ਧੋ ਲਵੋ ਜੀ। ਨੰਬਰ ਚਾਰ, ਦੁੱਧ ਅਤੇ ਚੌਲਾਂ ਦਾ ਆਟਾ। ਇੱਕ ਚਮਚ ਚੌਲਾਂ ਦਾ ਆਟਾ ਦੁੱਧ ਵਿੱਚ ਮਿਕਸ ਕਰਕੇ ਮਾਸਕ ਬਣਾ ਲਓ। ਸਕਿਨ ਨੂੰ ਸਮੂਥ ਬਣਾਉਂਦਾ ਹੈ, ਝੁਰੜੀਆਂ ਘੱਟ ਕਰਦਾ ਹੈ, ਚਿਹਰੇ ਦੀ ਚਮਕ ਵਧਾਉਂਦਾ ਹੈ। ਹਫ਼ਤੇ ਵਿੱਚ ਦੋ ਵਾਰ ਜ਼ਰੂਰ ਲਗਾਓ ਜੀ। ਨੰਬਰ ਪੰਜ, ਦੁੱਧ ਅਤੇ ਨਿੰਬੂ। ਦੁੱਧ ਵਿੱਚ ਕੁਝ ਨਿੰਬੂ ਦੀਆਂ ਬੂੰਦਾਂ ਮਿਕਸ ਕਰੋ, ਫਿਰ ਆਪਣੇ ਚਿਹਰੇ ਤੇ ਲਗਾਓ। ਪਿਗਮੈਂਟੇਸ਼ਨ ਅਤੇ ਛਾਈਆਂ ਦੇ ਵਾਸਤੇ ਬਿਹਤਰੀਨ ਹੈ, ਸਕਿਨ ਨੂੰ ਬ੍ਰਾਈਟ ਕਰਦਾ ਹੈ। ਛੇ ਤੋਂ ਦਸ ਤੱਕ ਸ਼ਹਿਦ ਦੇ ਜਾਦੂ ਫਾਇਦੇ। ਨੰਬਰ ਛੇ, ਸ਼ਹਿਦ ਅਤੇ ਨਿੰਬੂ, ਇੱਕ ਚਮਚ ਸ਼ਹਿਦ, ਅੱਧਾ ਚਮਚ ਨਿੰਬੂ ਮਿਕਸ ਕਰਕੇ ਲਗਾਓ। ਸਕਿਨ ਟੋਨਰ ਨੂੰ ਬਰਾਬਰ ਕਰਦਾ ਹੈ, ਆਇਲੀ ਕੰਟਰੋਲ ਕਰਦਾ ਹੈ, ਚਿਹਰੇ ਤੇ ਗਲੋ ਆਉਂਦਾ ਹੈ। ਨੰਬਰ ਸੱਤ, ਸ਼ਹਿਦ ਅਤੇ ਆਟਸ। ਇੱਕ ਚਮਚ ਸ਼ਹਿਦ ਅਤੇ ਇੱਕ ਚਮਚ ਪੀਸੇ ਹੋਏ ਆਟਸ ਮਿਕਸ ਕਰਕੇ ਸਕਰਬ ਬਣਾ ਲਵੋ, ਫਿਰ ਚਿਹਰੇ ਤੇ ਲਗਾਓ। ਡੈੱਡ ਸਕਿਨ ਘੱਟ ਕਰਦਾ ਹੈ, ਸਕਿਨ ਸੌਫਟ ਬਣਾਉਂਦਾ ਹੈ ਅਤੇ ਚਿਹਰੇ ਨੂੰ ਰੀਫਰੈਸ਼ ਕਰਦਾ ਹੈ। ਨੰਬਰ ਅੱਠ, ਸ਼ਹਿਦ ਅਤੇ ਦਹੀਂ। ਇੱਕ ਚਮਚ ਸ਼ਹਿਦ ਅਤੇ ਇੱਕ ਚਮਚ ਦਹੀਂ ਲਵੋ, ਮਿਕਸ ਕਰਕੇ ਚਿਹਰੇ ਤੇ ਲਗਾਓ। ਸਕਿਨ ਟਾਈਟ ਬਣਾਉਂਦਾ ਹੈ, ਸਕਿਨ ਚਮਕਦਾਰ ਬਣਾਉਂਦਾ ਹੈ, ਏਜਿੰਗ ਸਲੋ ਕਰਦਾ ਹੈ। ਨੰਬਰ ਨੌਂ, ਸ਼ਹਿਦ ਅਤੇ ਗੁਲਾਬ ਜਲ। ਚਿਹਰੇ ਨੂੰ ਸ਼ਾਂਤੀ ਅਤੇ ਠੰਡਕ ਦਿੰਦਾ ਹੈ, ਅਲਰਜੀ ਅਤੇ ਜਲਨ ਤੋਂ ਰਾਹਤ ਮਿਲਦੀ ਹੈ। ਨੰਬਰ ਦਸ, ਸਿਰਫ ਸ਼ਹਿਦ ਦਿਨ ਵਿੱਚ ਇੱਕ ਵਾਰ ਚਿਹਰੇ ਤੇ ਦਸ ਮਿੰਟ ਤੱਕ ਸ਼ਹਿਦ ਲਗਾਓ ਜੀ। ਇਹ ਇੱਕ ਨੈਚੁਰਲ ਮਾਇਸਚਰਾਈਜ਼ਰ ਹੈ। ਗਿਆਰਾਂ ਤੋਂ ਪੰਦਰਾਂ ਹਲਦੀ ਅਤੇ ਵੇਸਣ ਦੇ ਉਪਾਏ। ਨੰਬਰ ਗਿਆਰਾਂ, ਵੇਸਣ ਅਤੇ ਹਲਦੀ ਦੁੱਧ ਵਿੱਚ ਮਿਕਸ ਕਰਕੇ ਚਿਹਰੇ ਤੇ ਲਗਾਓ। ਟੈਨਿੰਗ ਹਟਾਉਂਦਾ ਹੈ, ਰੰਗਤ ਸਾਫ਼ ਕਰਦਾ ਹੈ, ਬ੍ਰਾਈਡਲ ਗਲੋ ਦਿੰਦਾ ਹੈ। ਨੰਬਰ ਬਾਰਾਂ, ਵੇਸਣ ਅਤੇ ਮਲਾਈ। ਡਰਾਈ ਸਕਿਨ ਵਾਲਿਆਂ ਵਾਸਤੇ ਇਹ ਵਰਦਾਨ ਹੈ, ਚਿਹਰਾ ਕਮਾਲ ਦਾ ਬਣ ਜਾਂਦਾ ਹੈ। ਨੰਬਰ ਤੇਰਾਂ, ਹਲਦੀ ਅਤੇ ਐਲੋਵੇਰਾ ਜੈਲ ਮਿਕਸ ਕਰਕੇ ਚਿਹਰੇ ਤੇ ਲਗਾਓ। ਪਿੰਪਲਸ ਦੇ ਵਾਸਤੇ ਰਾਮਬਾਣ ਹੈ, ਸਕਿਨ ਨੂੰ ਹੀਲ ਕਰਦਾ ਹੈ। ਨੰਬਰ ਚੌਦਾਂ, ਹਲਦੀ ਅਤੇ ਨਿੰਬੂ ਮਿਕਸ ਕਰਕੇ ਚਿਹਰੇ ਤੇ ਲਗਾਓ। ਛਾਈਆਂ ਮਿਟਾਉਂਦਾ ਹੈ ਅਤੇ ਪਿਗਮੈਂਟੇਸ਼ਨ ਘੱਟ ਕਰਦਾ ਹੈ। ਨੰਬਰ ਪੰਦਰਾਂ, ਹਲਦੀ ਅਤੇ ਟਮਾਟਰ ਦਾ ਰਸ ਮਿਕਸ ਕਰਕੇ ਚਿਹਰੇ ਤੇ ਲਗਾਓ। ਨਿਖਾਰ ਵਧੀਆ ਆਉਂਦਾ ਹੈ ਅਤੇ ਚਿਹਰੇ ਦੀ ਸੁੰਦਰਤਾ ਬਣੀ ਰਹਿੰਦੀ ਹੈ। ਸੋਲਾਂ ਤੋਂ ਵੀਹ ਐਲੋਵੇਰਾ ਦੇ ਖਜ਼ਾਨੇ। ਨੰਬਰ ਸੋਲਾਂ, ਫਰੈਸ਼ ਐਲੋਵੇਰਾ ਜੈਲ ਰਾਤ ਨੂੰ ਲਗਾਓ, ਸਵੇਰ ਟਾਈਮ ਚਿਹਰਾ ਗਲੋ ਹੋ ਜਾਂਦਾ ਹੈ, ਡਾਰਕ ਸਪੋਟ ਮਿਟਾਉਂਦਾ ਹੈ, ਸਕਿਨ ਨੂੰ ਹੀਲ ਕਰਦਾ ਹੈ। ਨੰਬਰ ਸਤਾਰਾਂ, ਐਲੋਵੇਰਾ ਜੈਲ ਅਤੇ ਗੁਲਾਬ ਜਲ ਮਿਕਸ ਕਰਕੇ ਚਿਹਰੇ ਤੇ ਲਗਾਓ। ਸਕਿਨ ਨੂੰ ਸ਼ਾਂਤ ਰੱਖਦਾ ਹੈ, ਰੈਡਨੈਸ ਦੂਰ ਕਰਦਾ ਹੈ। ਨੰਬਰ ਅਠਾਰਾਂ, ਐਲੋਵੇਰਾ ਅਤੇ ਹਲਕਾ ਨਿੰਬੂ ਓਇਲੀ ਸਕਿਨ ਦੇ ਵਾਸਤੇ ਬੈਸਟ ਹੈ, ਬਲੈਕ ਹੈਡਸ ਨੂੰ ਹਟਾਉਂਦਾ ਹੈ।
ਨੰਬਰ ਉੱਨੀ, ਐਲੋਵੇਰਾ ਜੈਲ ਅਤੇ vitamin A capsule anti ageing marks ਅਤੇ ਸਕਿਨ ਰਿਪੇਅਰ ਕਰਦਾ ਹੈ। ਨੰਬਰ ਵੀਹ, ਐਲੋਵੇਰਾ ਅਤੇ ਸ਼ਹਿਦ ਸਕਿਨ ਨੂੰ ਗਲੋਇੰਗ ਅਤੇ ਸੌਫਟ ਬਣਾਉਂਦਾ ਹੈ। ਇੱਕੀ ਤੋਂ ਪੱਚੀ ਤੱਕ ਨਿੰਬੂ ਦੇ ਬਹੁਤ ਵਧੀਆ ਉਪਾਏ। ਨੰਬਰ ਇੱਕੀ, ਨਿੰਬੂ, ਸ਼ਹਿਦ ਅਤੇ ਗੁਲਾਬ ਜਲ ਸਕਿਨ ਟੋਨ ਨੂੰ ਬ੍ਰਾਈਟ ਕਰਦਾ ਹੈ, ਰੋਮ ਛਿੰਝ ਨੂੰ ਬੰਦ ਕਰਦਾ ਹੈ। ਨੰਬਰ ਬਾਈ, ਨਿੰਬੂ ਅਤੇ ਐਲੋਵੇਰਾ ਛਾਈਆਂ ਦੇ ਵਾਸਤੇ ਬਿਹਤਰੀਨ ਹੈ, ਬਹੁਤ ਵਧੀਆ ਚੀਜ਼ ਹੈ। ਨੰਬਰ ਤੇਈ, ਨਿੰਬੂ ਅਤੇ ਪਪੀਤਾ ਸਕਿਨ ਨੂੰ ਫਰੈਸ਼ ਅਤੇ ਸਾਫ਼ ਬਣਾਉਂਦਾ ਹੈ। ਨੰਬਰ ਚੌਵੀ, ਨਿੰਬੂ ਅਤੇ ਟਮਾਟਰ ਸਨਟਨ ਹਟਾਉਂਦਾ ਹੈ। ਨੰਬਰ ਪੰਜੀ, ਨਿੰਬੂ ਅਤੇ ਦੁੱਧ ਨੈਚੁਰਲ ਬਲੀਚਿੰਗ ਏਜੰਟ ਹੈ। ਛੱਬੀ ਤੋਂ ਤੀਹ ਕਿਚਨ ਸੀਕ੍ਰੇਟ ਮਸਾਲੇ ਅਤੇ ਫਲ। ਨੰਬਰ ਛੱਬੀ, ਦਾਲਚੀਨੀ ਅਤੇ ਸ਼ਹਿਦ ਪਿੰਪਲ ਹਟਾਉਂਦਾ ਹੈ ਅਤੇ ਐਂਟੀਬੈਕਟੀਰੀਅਲ ਗੁਣ ਹੁੰਦੇ ਹਨ। ਨੰਬਰ ਸਤਾਈ, ਆਲੂ ਦਾ ਰਸ ਡਾਰਕ ਸਰਕਲ ਅਤੇ ਛਾਈਆਂ ਵਿੱਚ ਅਸਰਦਾਰ ਹੈ। ਨੰਬਰ ਅਠਾਈ, ਟਮਾਟਰ ਟੈਨਿੰਗ ਦੂਰ ਕਰਦਾ ਹੈ, ਸਕਿਨ ਨੂੰ ਟਾਈਟ ਬਣਾ ਕੇ ਰੱਖਦਾ ਹੈ। ਨੰਬਰ ਅਠਾਈ, ਕੇਲਾ ਅਤੇ ਦੁੱਧ ਏਜਿੰਗ ਸਕਿਨ ਦੇ ਲਈ ਵਰਦਾਨ ਹੈ। ਨੰਬਰ ਤੀਹ, ਖੀਰਾ ਤੇ ਗੁਲਾਬ ਜਲ ਠੰਡਕ, ਸੋਜ ਅਤੇ ਡਾਰਕ ਸਰਕਲ ਦੇ ਲਈ ਬਹੁਤ ਫਾਇਦੇਮੰਦ ਹੈ। ਇਕੱਤੀ ਤੋਂ ਪੈਂਤੀ hair and lips beauty tips. Number ਇਕੱਤੀ, ਦਹੀਂ ਅਤੇ ਨਾਰੀਅਲ ਵਾਲਾਂ ਦੇ ਵਾਸਤੇ ਡੈਂਡਰਫ ਹਟਾਉਂਦਾ ਹੈ, ਵਾਲਾਂ ਦੀ ਚਮਕ ਵਧਾਉਂਦਾ ਹੈ। ਨੰਬਰ ਬੱਤੀ, ਨਾਰੀਅਲ ਤੇਲ ਅਤੇ ਕਪੂਰ ਖੁਜਲੀ ਦੂਰ ਕਰਦਾ ਹੈ, ਸਕਲਪ ਨੂੰ ਸ਼ਾਂਤ ਰੱਖਦਾ ਹੈ। ਨੰਬਰ ਤੇਤੀ, ਗੁਲਾਬ ਜਲ ਦੇ ਪੱਤੇ ਅਤੇ ਦੁੱਧ ਬੁੱਲ੍ਹ ਆਪਣੇ ਗੁਲਾਬੀ ਬਣਾਉਂਦਾ ਹੈ ਅਤੇ ਮੁਲਾਇਮ ਬਣਾਉਂਦਾ ਹੈ। ਨੰਬਰ ਚੌਂਤੀ, ਗੁਲਾਬ ਤੇਲ ਅਤੇ ਸ਼ਹਿਦ ਆਪਣੇ ਬੁੱਲ੍ਹਾਂ ਵਾਸਤੇ ਅੱਖਾਂ ਦੇ ਥੱਲੇ ਡਾਰਕ ਸਰਕਲ ਨੂੰ ਦੂਰ ਕਰਦਾ ਹੈ। ਨੰਬਰ ਪੈਂਤੀ, ਚੁਕੰਦਰ ਦਾ ਰਸ ਨੈਚੁਰਲ ਲਿਪਸਟਿਕ ਹੈ, ਬੁੱਲ੍ਹਾਂ ਨੂੰ ਰੰਗ ਅਤੇ ਨਮੀ ਪ੍ਰਦਾਨ ਕਰਦਾ ਹੈ।
ਇਹ ਪੈਂਤੀ ਨੁਸਖਿਆਂ ਵਿੱਚੋਂ ਸਭ ਤੋਂ ਜ਼ਿਆਦਾ ਅਸਰਦਾਰ ਅਤੇ ਪਸੰਦੀਦਾ ਨੁਸਖਾ ਕਿਹੜਾ ਹੈ? comment ਬਾਕਸ ਵਿੱਚ ਜ਼ਰੂਰ ਦੱਸੋ ਜੀ, ਜੋ ਤੁਹਾਡਾ ਹਰ ਇੱਕ comment ਸਾਡੀ ਅਰਦਾਸ ਵਿੱਚ ਸ਼ਾਮਲ ਹੁੰਦਾ ਹੈ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਸ਼ੇਅਰ ਕਰ ਦਿਓ ਜੀ, ਤਾਂ ਕਿ ਲੋਕਾਂ ਦਾ ਵੀ ਭਲਾ ਹੋ ਸਕੇ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।